BBC Bathinda ਤੇ ਤੁਹਾਡਾ ਸਵਾਗਤ ਤੇ ਮੈਂ ਹਰਜਿੰਦਰ ਅਬਲੂ ਲੈ ਕੇ ਹਾਜ਼ਰ ਹਾਂ ਐਸਐਸਪੀ ਦਫ਼ਤਰ ਵੱਲੋਂ ਜੋ ਕ੍ਰਾਈਮ ਰਿਪੋਰਟ ਆਉਂਦੀ ਹੈ, ਉਸ ਅਨੁਸਾਰ ਖਬਰਾਂ ਤੇ ਖਬਰਾਂ ਦੀ ਚਰਚਾ। ਪਹਿਲਾਂ ਖਬਰਾਂ ਸੰਖੇਪ ਵਿੱਚ। ਜ਼ਿਲ੍ਹੇ ਦੇ ਕੁੱਲ 19 ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਗਏ, ਜਿਨ੍ਹਾਂ ਵਿੱਚ ਨਸ਼ੇ ਦੇ 12, ਐਕਸੀਡੈਂਟ ਦੇ 3, ਇੱਕ ਆਤਮ ਹੱਤਿਆ ਦਾ ਤੇ 2 ਕਬਜ਼ਾ ਕਰਨ ਦੇ ਮਾਮਲੇ ਦਰਜ ਹੋਏ ਹਨ। ਪਹਿਲਾ ਜੋ ਐਕਸੀਡੈਂਟ ਹੋਇਆ ਹੈ ਥਾਣਾ ਥਰਮਲ, ਜੋ ਬਲਵੀਰ ਸਿੰਘ ਬੁਰਜ ਮਹਿਮਾ ਨੇ ਮਾਮਲਾ ਦਰਜ ਕਰਵਾਇਆ ਹੈ ਕਿ ਉਸ ਦਾ ਲੜਕਾ ਅੰਗਰੇਜ਼ ਸਿੰਘ 39 ਸਾਲ ਅੰਬੂਜਾ ਫੈਕਟਰੀ ਕੋਲ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਪਿੱਛੋਂ ਆ ਕੇ ਇੱਕ ਟਰਾਲੇ ਨੇ ਉਸ ਦੇ ਵਿੱਚ ਟੱਕਰ ਮਾਰ ਦਿੱਤੀ, ਜਿਸ ਕਾਰਨ ਉਸ ਦੀ ਮੌਕੇ ਤੇ ਮੌਤ ਹੋ ਗਈ। ਇਸੇ ਤਰ੍ਹਾਂ ਥਾਣਾ ਸਦਰ ਬਠਿੰਡਾ ਦੇ ਵਿੱਚ ਜਗਸੀਰ ਰਾਏ, ਜੋ ਵਾਸੀ ਚੁੱਗੇ ਕਲਾਂ, ਉਹਨਾਂ ਨੇ ਮਾਮਲਾ ਦਰਜ ਕਰਵਾਇਆ ਹੈ ਕਿ ਉਹਨਾਂ ਦਾ ਲੜਕਾ ਜਸਪਾਲ ਸ਼ਰਮਾ, ਜੋ ਕਿ ਉਹ ਵੀ ਮੋਟਰਸਾਈਕਲ ਤੇ ਜਾ ਰਿਹਾ ਸੀ, ਬਹਿਮਣ ਦੀਵਾਨਾ ਕੋਲ ਕੋਈ ਅਣਪਛਾਤਾ ਵਹੀਕਲ ਉਸ ਨੂੰ ਫੇਟ ਮਾਰ ਗਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਸਨ ਦੋ ਜੋ ਐਕਸੀਡੈਂਟ ਦੀਆਂ ਬੜੀਆਂ ਮੰਦਭਾਗੀਆਂ ਖਬਰਾਂ, ਜੋ ਬਹੁਤ ਹੀ ਦੁਖਦਾਈ ਮੌਤ ਦੇ ਵਿੱਚ ਚਲੇ ਗਏ ਦੋ ਨੌਜਵਾਨ। ਹੁਣ ਇੱਕ ਰਿਪੋਰਟ ਦੇਖਦੇ ਆ ਪੀਕੇਐਸ ਇੰਟਰਨੈਸ਼ਨਲ ਸਕੂਲ ਦੀ, ਜਿੱਥੇ ਐਥਲੈਟਿਕ ਮੀਟ ਹੋਈ ਤੇ ਵਿਦਿਆਰਥੀਆਂ ਨੇ ਬੇਮਿਸਾਲ ਪ੍ਰਦਰਸ਼ਨ ਕੀਤਾ ਗੇਮਾਂ ਦਾ। ਆਓ ਇੱਕ ਦੇਖਦੇ ਹਾਂ ਵਿਸ਼ੇਸ਼ ਰਿਪੋਰਟ। ਪੀਕੇਐਸ ਇੰਟਰਨੈਸ਼ਨਲ ਸਕੂਲ ਵਿਖੇ 2 ਦਿਨਾਂ ਐਥਲੈਟਿਕ ਮੀਟ ਹੋਈ, ਜਿਸ ਵਿੱਚ ਵਿਦਿਆਰਥੀਆਂ ਨੇ ਬੜਾ ਹੀ ਗੇਮਾਂ ਦਾ ਪ੍ਰਦਰਸ਼ਨ ਬਹੁਤ ਵਧੀਆ ਕੀਤਾ। ਇਸ ਵਿੱਚ ਜਸਵੀਰ ਸਿੰਘ ਗਿੱਲ ਜ਼ਿਲ੍ਹਾ ਕੋਆਰਡੀਨੇਟਰ ਮੁੱਖ ਮਹਿਮਾਨ ਦੇ ਤੌਰ ਤੇ ਪੇਸ਼ ਹੋਏ ਤੇ ਬੱਚਿਆਂ ਨੇ ਬਹੁਤ ਹੀ ਵਧੀਆ ਰੰਗ ਬੰਨ੍ਹਿਆ। ਸੋ ਇਹ ਸੀ ਰਿਪੋਰਟ। ਇਹ ਸਨ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਅਗਲੀ ਚਰਚਾ ਇਸੇ ਤਰ੍ਹਾਂ ਲੈ ਕੇ ਤੇ ਖਬਰਾਂ ਹਾਜ਼ਰ ਹੋਵਾਂਗਾ। ਉਦੋਂ ਤੱਕ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ।